ਜੀ, ਜਿਹੜਾ ਅੱਗ ਲੱਗੀ ਹੈ, ਕਿਵੇਂ ਲੱਗੀ, ਕਿਵੇਂ ਹਾਦਸਾ ਹੋਇਆ ਬਾਈ ਜੀ?
ਇਹ ਸਰ ਇੱਥੋਂ ਜੀ ਬਾਈਪਾਸ ਤੋਂ ਹੀ ਆਪਣਾ ਭਰਾ ਜੀ ਸੁਖਦੇਵ ਸਿੰਘ ਜੀ, ਇਹ ਇੱਥੇ ਕੰਮ ਕਰਾਉਣ ਨੂੰ ਗੱਡੀ ਲਾਈ ਸੀ। ਚਲੋ ਕੰਮ ਕੁੰਮ ਤਾਂ ਜੇ ਕਰਦੇ ਨਹੀਂ ਪਏ ਸੀ, ਵੈਸੇ ਹੀ ਖੜੀ ਸੀ ਗੱਡੀ। ਕੋਈ ਸਪਾਰਕ ਹੋਇਆ ਅੰਦਰੂਨੀ ਤੇ ਬਿਜਲੀ ਵੀ ਬੰਦ ਆ, ਲਾਈਟ ਵੀ ਹੈ ਨਹੀਂ ਗੀ ਜੀ। ਸਪਾਰਕ ਹੋਇਆ, ਉਹਦੇ ਕਰਕੇ ਸਾਰਾ ਕੈਬਨ ਤੇ ਇੰਜਣ ਤੱਕ, ਹੈੱਡ ਗੈਸਕਟ ਤੱਕ ਸੜ ਗਿਆ ਜੀ, ਰੈਡੀਏਟਰ ਤੱਕ ਸੜ ਗਿਆ।
ਅੱਗ ਤੇ ਕਾਬੂ ਪਾਇਆ ਫਾਇਰ ਬ੍ਰਿਗੇਡ ਕਿੰਨੀ ਮਿੰਟ ਚ ਆ ਗਈ ਜੀ?
ਫਾਇਰ ਬ੍ਰਿਗੇਡ ਜਲਦੀ ਆ ਗਈ ਸੀ। ਬਾਕੀ ਜਿਹੜੇ ਇੱਥੇ ਪਬਲਿਕ ਸੀ ਜੀ, ਉਹ ਕਿਉਂਕਿ ਫਾਇਰ ਬ੍ਰਿਗੇਡ ਨਾਲ ਤਾਂ ਚਲੋ ਜਿੱਥੋਂ ਆਫਿਸ ਤੋਂ ਆਉਣਾ ਆਉਣਾ ਹੀ ਆ ਜੀ। ਪਬਲਿਕ ਨੇ ਬਹੁਤ ਹੈਲਪ ਕੀਤੀ। ਕੁੱਲ ਮਿਲਾ ਕੇ ਜੀ ਉਦੋਂ ਨੂੰ ਫਾਇਰ ਬ੍ਰਿਗੇਡ ਵੀ ਆ ਗਈ ਨਾਲ ਦੀ ਨਾਲ ਹੀ ਤੇ ਚਲੋ ਵਧੀਆ ਕਾਬੂ ਹੋ ਗਿਆ ਜੀ। ਬੜੀ ਮਿਹਰਬਾਨੀ ਹੈ ਜੀ ਇਹਨਾਂ ਦੀ ਵੀ। ਤਰਪਾਲਾਂ ਤਰਪੂਲਾਂ ਬਹੁਤ ਕੁਝ ਸੜ ਗਿਆ ਜੀ।
ਟਾਈਮ ਅੰਦਾਜ਼ਨ 2:55 ਤੇ ਸਾਨੂੰ ਇਤਲਾਹ ਮਿਲੀ ਕਿ ਜਲਾਲਾਬਾਦ ਰੋਡ ਤੇ ਇਹ ਟਰੱਕ ਨੂੰ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਆਪਣੀ ਗੱਡੀ ਲੈ ਕੇ ਮਿਨੀ ਫਾਇਰ ਟੈਂਡਰ ਮੌਕੇ ਤੇ ਪਹੁੰਚੇ। ਉਹ 2-4 ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ ਆ। ਸਾਡੇ ਆਉਣ ਤੋਂ ਪਹਿਲਾਂ ਪਬਲਿਕ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਸੀ, ਅੱਗ ਨੂੰ ਕੰਟਰੋਲ ਕਰਿਆ ਸੀ। ਬਾਕੀ ਅਸੀਂ ਆ ਕੇ ਪਾਣੀ ਮਾਰਿਆ ਤੇ ਬਚਾਅ ਹੋ ਗਿਆ ਗੱਡੀ ਦਾ। ਇਕੱਲਾ ਕੈਬਨ ਹੀ ਖਰਾਬ ਹੋਇਆ, ਬਾਕੀ ਟਾਇਰ ਵਗੈਰਾ ਪਿੱਛੋਂ ਸਾਰਾ ਠੀਕ ਹੈ ਜੀ।